ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ ਰੂਪਮਤੀ, ਭਾਗ ਚਾਲੀਵਾਂ। ਸੁਲਤਾਨ ਦੇ ਜੰਗ ਵਿੱਚ ਮਾਰੇ ਜਾਣ ਦਾ ਪਤਾ ਦਾਨਾ ਨੂੰ ਆਪਣੀ ਸ਼ਰੀਫਾ ਤੋਂ ਲੱਗਾ। ਉਸ ਦੇ ਹਵਾਸ ਚੜ੍ਹੇ, ਵਾਪਸ ਹੀ ਨਾ ਮੁੜੇ। ਮੈਂ ਰੰਡਾ ਹੋ ਗਿਆ, ਮੇਰੀਆਂ ਬਾਹਾਂ ਟੁੱਟ ਗਈਆਂ, ਸਮਝੋ ਮਾਂਡੂ ਹੀ ਮਰ ਗਿਆ। ਹਵਾਸ ਉਤਰੇ ਤਾਂ ਉਸ ਨੂੰ ਰੂਪਮਤੀ ਦਾ ਖ਼ਿਆਲ ਆਇਆ। ਉਹ ਕੂੰਜ ਕੀ ਕਰੇਗੀ? ਕੁਰਲਾ-ਕੁਰਲਾ ਜਾਨ ਦੇ ਦੇਵੇਗੀ। ਪਹਿਲੋਂ ਬਾਲ-ਵਿਧਵਾ, ਹੁਣ ਜ਼ਿੰਦਗੀ ਵਿਧਵਾ, ਕਿਵੇਂ ਜੀਵੇਗੀ? ਡਾਢਿਆ ਰੱਬਾ! ਵਹਿਸ਼ਤ ਵਿੱਚੋਂ ਦੋਜ਼ਖ਼ ਵਿੱਚ ਸੁੱਟਣ ਲੱਗਾ, ਕੁਝ ਵੀ ਨਹੀਂ ਸੋਚਦਾ। ਕਾਸ਼ ਤੂੰ ਖ਼ੁਦ ਬੰਦਾ ਬਣ ਕੇ ਮਾਰੂ ਮੁਸ਼ਕਲਾਂ ਨਾਲ ਦੋ-ਚਾਰ ਹੋਇਆ ਹੁੰਦਾ। ਉਸ ਨੂੰ ਰੂਪਮਤੀ ਦੇ ਕਿਲ੍ਹੇ ਵਿੱਚੋਂ ਚੋਰੀ ਨਿਕਲ ਜਾਣ ਦਾ ਪਤਾ ਸੀ। "ਸ਼ਰੀਫਾ, ਮੈਂ ਚੱਲਿਆ।" ਉਹ ਝੱਟ ਹੀ ਖੜ੍ਹਾ ਹੋ ਗਿਆ। "ਕਿੱਥੇ ਨੂੰ?" ਸ਼ਰੀਫਾ ਖ਼ੂਨੀ ਹਾਲਤ ਵਿੱਚ ਆਪ ਡੋਰ-ਭੋਰ ਸੀ, ਵਫ਼ਾਦਾਰੀ ਦਾ ਆਖ਼ਰੀ ਹੱਕ ਅਦਾ ਕਰਨ। "ਮੇਰਿਆ ਰੱਬਾ, ਮੇਰੀ ਜਾਨ ਨੂੰ ਕਿਉਂ ਸਿਆਪਾ ਖੜ੍ਹਾ ਕਰਦਾ ਏਂ?" ਉਸ ਰੋਕਣਾ ਚਾਹਿਆ। "ਵਫ਼ਾਦਾਰੀ ਦੀ ਜਾਨ ਆਪਣੀ ਨਹੀਂ ਹੁੰਦੀ। ਤੇਰੇ ਪਿੱਛੋਂ ਕਿਸੇ ਨੇ ਪੁੱਛਿਆ, ਕੀ ਜਵਾਬ ਦੇਵਾਂ? ਆਖਣਾ, ਦੱਸ ਕੇ ਨਹੀਂ ਗਿਆ।" ਉਸ ਕਮਰਬੰਦ ਤੇ ਛਾਂਟਾ ਚੁੱਕ ਕੇ ਤੁਰ ਪਿਆ। ਘੋੜਸਾਲ ਵਿੱਚੋਂ ਉਸ ਆਪਣਾ ਮਨਪਸੰਦ ਘੋੜਾ ਜਿਹਾ ਖੋਲ੍ਹਿਆ ਤੇ ਪਲਾਕੀ ਮਾਰ ਕੇ ਸਵਾਰ ਹੋ ਗਿਆ। ਦਰਵਾਜ਼ੇ ਦੇ ਪਹਿਰੇਦਾਰਾਂ ਪੁੱਛ ਕੀਤੀ, "ਦਾਨੇ ਖਾਂ, ਕਿੱਧਰ ਨੂੰ ਚੜ੍ਹਾਂਗਾ?" "ਇੱਕ ਸ਼ਾਹੀ ਖ਼ਬਰ ਕਿਤੇ ਦੇਣੀ ਐ।" ਆਦਮ ਖਾਨ ਦੇ ਪਹਿਰੇਦਾਰਾਂ ਨੂੰ ਮਾਂਡੂ ਵਾਲਿਆਂ ਨੇ ਇਹ ਕਹਿ ਕੇ ਰੋਕ ਲਿਆ, "ਇਹ ਸਾਡਾ ਸ਼ਾਹੀ ਖ਼ਬਰ-ਰਸਾਂ ਐ।" ਦਾਨਾ ਚਿੜੀ ਪੂੰਝਾਂ ਛੁਡਾਉਣ ਵਾਲਿਆਂ ਵਾਂਗ ਉੱਥੋਂ ਖਿਸਕਦਾ-ਖਿਸਕਦਾ ਨੱਸ ਪਿਆ। ਰੱਬ ਨੇ ਵੀ ਮਾਂਡੂ ਉੱਤੇ ਕੀ ਵਖ਼ਤ ਪਾਇਆ ਈ। ਸੁਲਤਾਨ ਵਾਕਈ ਮਾਰਿਆ ਗਿਆ? ਯਕੀਨ ਨਹੀਂ ਆਉਂਦਾ। ਅਜਿਹਾ ਬਹਾਦਰ ਸੂਰਮਾ ਲੜਦਾ-ਲੜਦਾ ਨਹੀਂ ਮਾਰਿਆ ਜਾ ਸਕਦਾ। ਉਸ ਨਾਲ ਧੋਖਾ ਕਮਾਇਆ ਗਿਆ ਹੈ। ਕਾਜ਼ੀ ਇਮਾਮਦੀਨ ਦੀ ਕਰਤੂਤ ਵੇਖੋ, ਸੁਲਤਾਨ ਦਾ ਲੂਣ ਖਾ ਕੇ ਉਸ ਨਾਲ ਹੀ ਗੱਦਾਰੀ। ਸੱਪ ਨਾ ਕਿਸੇ ਦੇ ਮਿੱਤ ਹੋਵੇ, ਭਾਵੇਂ ਕਿੰਨਾ ਦੁੱਧ ਪਿਆ ਲਵੋ। ਪਰ ਦਾਨਿਆ, ਮੌਤ ਡਾਢੀ ਵਲੀਆਂ-ਪੀਰਾਂ ਨੂੰ ਨਹੀਂ ਛੱਡਦੀ। ਖ਼ੁਦਾਇਆ, ਤੇਰੀਆਂ ਤੂੰ ਹੀ ਜਾਣੇਂ। ਰਾਤ ਦਾ ਹਨੇਰਾ ਬੱਦਲਾਂ ਦੀ ਗੜਗੜਾਹਟ ਨਾਲ ਹੋਰ ਸੰਘਣਾ ਹੋ ਗਿਆ। ਬਿਜਲੀ ਚਮਕਦੀ ਤਾਂ ਜਾਣਿਆ-ਪਹਿਚਾਣਿਆ ਰਾਹ ਤੇ ਆਲਾ-ਦੁਆਲਾ ਵਿਖਾਈ ਦਿੰਦਾ। ਘੋੜਾ ਉਸ ਰਾਹ ਪਤਾ ਨਹੀਂ ਕਿੰਨੀ ਕੁ ਵਾਰ ਆਇਆ ਗਿਆ ਸੀ। ਜਦੋਂ ਬੱਦਲ ਜ਼ੋਰ ਨਾਲ ਗੱਜਦਾ, ਉਹ ਦੁੜਕੀ ਤੋਂ ਗਾਮ ਚਾਲ ਪੈ ਜਾਂਦਾ। ਦਾਨਾ ਲੰਬਾ ਸਾਹ ਲੈ ਕੇ ਮੁੜ ਸੋਚਾਂ ਵਿੱਚ ਲੁਟਕ ਗਿਆ। ਘਬਰਾ ਨੀ, ਤੇਰਾ ਹੁਣ ਕੀ ਬਣੂਗਾ? ਆਦਮ ਖਾਨ ਬਘਿਆੜ ਸ਼ਾਇਦ ਮੰਡੀ ਨੂੰ ਵੀ ਹੜੱਪ ਲਵੇ। ਰੂਪਾ ਰਾਣੀਏ, ਤੇਰਾ ਬੁਰਜ ਢਹਿ ਪਿਆ। ਸੁਲਤਾਨ ਦੀ ਮੌਤ ਸੁਣ ਕੇ ਤੂੰ ਕਿਵੇਂ ਬਰਦਾਸ਼ਤ ਕਰੇਂਗੀ? ਦਾਨਿਆ, ਮੌਤ ਤੇ ਮੁਸੀਬਤ ਪੁੱਛ ਕੇ ਨਹੀਂ ਆਉਂਦੀਆਂ। ਪਹਿਲੋਂ ਮੋਟੀਆਂ ਕਣੀਆਂ ਡਿੱਗੀਆਂ, ਪਿੱਛੋਂ ਬਾਰਸ਼ ਨੇ ਇੱਕ ਬੱਝਵੀਂ ਰਫ਼ਤਾਰ ਫੜ ਲਈ। ਹਨੇਰਾ, ਬਾਰਸ਼ ਤੇ ਮੂੰਹ-ਜੋੜ ਝੱਖੜ। ਸਿਰ ਲੁਕਾਉਣ ਲਈ ਕੋਈ ਅੜਤਲਾ ਵੀ ਨਹੀਂ ਦਿਸਦਾ ਸੀ। ਸਵਾਰ ਨੇ ਕਮਰਬੰਦ ਖੋਲ੍ਹ ਕੇ ਉੱਤੇ ਲੈ ਲਿਆ। ਵਿਚਾਰਾ ਪੱਲਾ ਤੂਫ਼ਾਨ ਨੂੰ ਕੀ ਰੋਕਦਾ, ਵਿਚਕਾਰੋਂ ਪਾਟ ਗਿਆ। ਦਾਨਾ ਘੋੜੇ ਤੋਂ ਉਤਰ ਕੇ ਅੜਤਲਾ ਬਣਾ ਕੇ ਪਾਸੇ ਝੁਕ ਗਿਆ। ਮੀਂਹ ਥੰਮਣ ਦਾ ਨਾਂ ਨਹੀਂ ਲੈਂਦਾ ਸੀ। ਉਸ ਨੁੱਚੜਦੇ ਨੇ ਮੁੜ ਸਵਾਰੀ ਕਰ ਲਈ। ਉਸ ਦਾ ਤਾਹਾਰੂ ਵੀ ਪਾਣੀ-ਪਾਣੀ ਹੋ ਤੁਰਿਆ। ਉਸ ਨੂੰ ਘੋੜੇ ਦੇ ਲਾਗਾ ਲੱਗਣ ਦਾ ਡਰ ਸੀ। ਹੋ ਜੂ, ਵੇਖੀ ਜਾਊ। ਹਿੰਮਤ-ਏ-ਮਰਦਾਂ, ਮਰਦ-ਏ-ਖ਼ੁਦਾ। ਸਾਹਮਣੀ ਵਾਛੜ ਉਸ ਦਾ ਤੇ ਘੋੜੇ ਦਾ ਮੂੰਹ ਭੰਨੀ ਆ ਰਹੀ ਸੀ, ਪਰ ਉਸ ਚਾਲ ਜਾਰੀ ਰੱਖੀ। ਹੋਰ ਥੋੜ੍ਹੇ ਚਿਰ ਪਿੱਛੋਂ ਬਾਰਸ਼ ਪੂਰ ਵਿੱਚ ਬਦਲ ਗਈ। ਉਸ ਇੱਕ ਥਾਂ ਰੁਕ ਕੇ ਕੱਪੜੇ ਨਿਚੋੜੇ। ਘੋੜੇ ਨੇ ਥਰਥਰੀ ਲੈ ਕੇ ਬਾਰਸ਼ ਦਾ ਪਾਣੀ ਝਾੜ ਸੁੱਟਿਆ। ਉਹ ਦੋਵੇਂ ਹੌਲੇ ਹੋ ਗਏ। ਉਸ ਹੱਥਾਂ ਨਾਲ ਦੱਬ-ਦੱਬ ਉਸ ਦਾ ਪਾਣੀ ਨਿਚੋੜਿਆ। ਫਿਰ ਚਲੋ ਚੱਲ। ਰੱਬ ਦੇ ਫ਼ਜ਼ਲ ਨਾਲ ਉਹ ਬਾਰਸ਼ ਵਿੱਚੋਂ ਲੰਘ ਆਏ। ਤੜਕਸਾਰ ਹੁੰਦੀ ਨੂੰ ਦਾਨਾ ਅੱਧ ਵਿਚਕਾਰਲੀ ਸਰਾਂ ਵਿੱਚ ਪਹੁੰਚ ਗਿਆ। ਘੋੜੇ ਨੂੰ ਦਾਣਾ-ਪੱਠਾ ਪਾ ਕੇ ਆਪ ਸੌਂ ਗਿਆ। ਸਰਾਂ ਵਾਲੇ ਨੂੰ ਹਦਾਇਤ ਦਿੱਤੀ ਸੀ, ਮੈਨੂੰ ਸੂਰਜ ਚੜ੍ਹਦੇ ਨਾਲ ਜਗਾ ਦੇਵੀਂ। ਥੋੜ੍ਹੀ ਨੀਂਦ ਲੈ ਕੇ ਦਾਨਾ ਤੇ ਘੋੜਾ ਤਾਜ਼ਾ-ਦਮ ਹੋ ਗਏ। ਉਹਨਾਂ ਮੁੜ ਮੰਜ਼ਿਲ ਨੂੰ ਸੇਧ ਧਰ ਲਈ। ਹੁਣ ਸੂਰਜ ਚੂੰਡੀਆਂ ਵੱਢਣ ਲੱਗ ਪਿਆ ਸੀ। ਆਸ ਐ, ਸ਼ਾਮ ਤੱਕ ਮੰਡੀ ਪਹੁੰਚ ਜਾਵਾਂਗਾ, ਜੇ ਕੋਈ ਬਲਾ ਨਾ ਉੱਠ ਪਈ। ਸੁਮਿਤਰਾ ਫਿਰ ਮੱਥੇ ਵੱਟ ਪਾ ਕੇ ਮਿਲੂਗੀ। ਸੁਮਿੱਤਰੀਏ, ਤੂੰ ਕੀ ਜਾਣੇਂ, ਤੇਰੇ ਲਈ ਕਿੰਨਾ ਤੜਫ਼ਿਆ ਹਾਂ। ਤੂੰ ਇੱਕ ਵਾਰ ਹੀ ਦਿਲ ਦੀਆਂ ਅੱਖਾਂ ਨਾਲ ਵੇਖਦੀ। ਭੋਲਿਆ ਦਾਨਿਆ, ਸ਼ਮ੍ਹਾ ਨੂੰ ਪਰਵਾਨੇ ਨਾਲ ਕਦੇ ਮੁਹੱਬਤ ਨਹੀਂ ਜਾਗੀ, ਭਾਵੇਂ ਉਹ ਸਾਰੇ ਅੰਗ ਸਾੜ ਲਵੇ। ਚੰਗਾ ਸੁਮਿੱਤਰਾ, ਜਿਉਂਦੀ-ਵੱਸਦੀ ਰਹਿ, ਜਿਸ ਹਾਲ ਵੀ ਏਂ, ਨਿਹਾਲ ਰਹਿ। ਪਰ ਕੰਵਰਾਣੀ ਦੇ ਵਕਤ ਤੂੰ ਵੀ ਤੜਫ਼ੇਂਗੀ। ਤੇਰੇ ਇਸ਼ਕ ਤੇਰਾ ਇਸ਼ਕ ਵੀ ਕਮਾਲ ਐ। ਕਾਸ਼ ਮੈਂ ਤੁਹਾਡੀਆਂ ਮੁਸੀਬਤਾਂ ਦਾ ਹਿੱਸੇਦਾਰ ਹੁੰਦਾ। ਤੁਸੀਂ ਚਾਹੇ ਤਾਂ ਤੁਹਾਨੂੰ ਆਦਮ ਖ਼ਾਨ ਦੀਆਂ ਭੁੱਖੀਆਂ ਨਜ਼ਰਾਂ ਤੋਂ ਦੂਰ ਲੈ ਕੇ ਜਾ ਸਕਦਾ ਹਾਂ। ਰੂਪਾ ਰਾਣੀਏ, ਆਦਮ ਖ਼ਾਨ ਤੇਰੀ ਭਾਲ ਵਿੱਚ ਤੇਰੇ ਮਹਿਲ ਗਿਆ ਸੀ। ਉੱਥੋਂ ਹੱਥ ਝਾੜ ਕੇ ਵਾਪਸ ਆ ਗਿਆ। ਤੈਨੂੰ ਨਾ ਪਾ ਕੇ ਭੁੱਖੇ ਬਾਘ ਵਾਂਗ ਚੰਘਿਆੜਦਾ ਸੀ। ਪਰ ਮੈਂ ਤੈਨੂੰ ਬਚਾ ਸਕਦਾ ਹਾਂ, ਅਜਿਹੀ ਜੰਗਲੀ ਕਿੰਦਰ ਵਿੱਚ ਛੁਪਾ ਸਕਦਾ ਹਾਂ, ਜਿਹੜੀ ਤੁਹਾਡੀ ਵੀ ਤੁਹਾਡੀ ਬਾਅ ਦਾ ਵੀ ਪਤਾ ਨਾ ਲੱਗੇ। ਸੂਰਜ ਆਪਣਾ ਸਫ਼ਰ ਮੁਕਾ ਕੇ ਆਰਾਮ ਕਰਨ ਦੀ ਤਿਆਰੀ ਵਿੱਚ ਸੀ। ਧਰਤੀ ਤੋਂ ਬਾਹਰ ਉਸ ਦਾ ਅੱਧਾ ਹਿੱਸਾ ਅੱਧ ਅੱਖ ਮਟਕਾ ਮਟਕਾ ਰਿਹਾ ਸੀ। ਦਾਨੇ ਨੇ ਵੀ ਗੜ੍ਹੀ ਦੇ ਪਹਿਰੇਦਾਰ ਨੂੰ ਜਾ ਸਲਾਮ ਆਖੀ। ਭੈੜੀਆਂ ਖ਼ਬਰਾਂ ਸੁਣ-ਸੁਣ ਪਹਿਰੇਦਾਰ ਵੀ ਘਬਰਾਏ ਹੋਏ ਸਨ। ਉਹਨਾਂ ਨੂੰ ਚੰਗੀ ਸ਼ੋਅ ਦੀ ਵੀ ਕੋਈ ਆਸ ਨਹੀਂ ਸੀ। ਦਾਨਾ ਉਹਨਾਂ ਨਾਲ ਹੱਥ ਮਿਲਾ ਕੇ ਅਗਾਂਹ ਵਧ ਗਿਆ। ਇੱਕ ਪਹਿਰੇਦਾਰ ਨੇ ਘੋੜੇ ਦੀ ਲਗਾਮ ਫੜ ਲਈ। ਗੜ੍ਹੀ ਅੰਦਰ ਖ਼ਬਰ ਗਈ ਤਾਂ ਸੁਮਿੱਤਰਾ ਨਿਕਲ ਆਈ। ਉਹ ਖੁਸ਼ੀ ਦੀ ਖ਼ਬਰ ਚਾਹੁੰਦੀ ਸੀ। ਖ਼ਬਰ-ਰਸਾਂ ਨੇ ਕੁੜੀ ਵੱਲ ਝਾਕ ਕੇ ਨੀਵੀਂ ਪਾ ਲਈ। ਕੰਨ ਖੁਰਕਿਆ, ਬੁੱਲ੍ਹਾਂ ਉੱਤੇ ਜੀਭ ਫੇਰੀ। ਇਸ ਨੂੰ ਕਿਵੇਂ ਦੱਸਾਂ, ਸੁਲਤਾਨ ਜੰਗ ਵਿੱਚ ਸ਼ਹੀਦ ਹੋ ਗਿਆ ਏ। ਇਹ ਤਾਂ ਅੱਧੀ ਵੱਢੀ ਜਾਵੇਗੀ ਅਤੇ ਕੰਵਰਾਣੀ ਸਾਰੀ।
ਉਹ ਹਉਕੇ ਵਿੱਚ ਸਿਰ ਮਾਰ ਗਿਆ। "ਮੈਂ ਕਮਰਾਨੀ ਹਜ਼ੂਰ ਦੇ ਪੇਸ਼ ਹੋਣਾ ਚਾਹੁੰਦਾ ਹਾਂ।" ਸੁਮਿਤਰਾ ਕੁਝ ਬੋਲੇ ਬਿਨਾਂ ਅੰਦਰ ਜਾ ਕੇ ਬਾਹਰ ਆ ਗਈ ਅਤੇ ਆਉਂਦਿਆਂ ਹੀ ਜਾਣ ਦਾ ਇਸ਼ਾਰਾ ਦੇ ਦਿੱਤਾ। ਉਸ ਅੰਦਰ ਜਾ ਕੇ ਤੱਕਿਆ, ਕਮਰਾਨੀ ਅੱਧ-ਸੁਰਤੀ ਵਿੱਚ ਮੋਟਾ-ਮੋਟਾ ਝਾਕ ਰਹੀ ਸੀ। ਇਹਨੂੰ ਝੱਟ ਇਸ ਨੂੰ ਝੱਟ ਵਿੱਚ ਹੀ ਕਤਲ ਕਰ ਦੇਵਾਂ। ਨਹੀਂ, ਪਿਆਰ ਦੀ ਬਿਮਾਰ ਨੂੰ ਕਿਵੇਂ ਜ਼ਬਾਂ ਕਰਾਂ? ਮੇਰੇ ਅੱਲਾ, ਇਸ ਗੁਨਾਹ ਤੋਂ ਕਿਵੇਂ ਬਖ਼ਸ਼ਿਆ ਜਾਵੇਗਾ? ਦਾਨਾ, ਕਹਿ ਦੇ ਜੋ ਵੀ ਏ। ਮੈਂ ਬੁਰੀ ਤੋਂ ਬੁਰੀ ਖ਼ਬਰ ਲਈ ਵੀ ਤਿਆਰ ਹਾਂ। ਉਹ ਪਹਿਲਾਂ ਹੀ ਘੁੱਟ-ਘੁੱਟ ਮਰ ਰਹੀ ਸੀ। ਰਾਣੀ ਹਜ਼ੂਰ। ਉਸ ਦੇ ਜੁੜੇ ਹੱਥ ਕੰਬ ਰਹੇ ਸਨ। ਅੱਖਾਂ ਪਾਣੀ ਨਾਲ ਭਰੀਆਂ ਹੋਈਆਂ ਸਨ। ਕੁਝ ਆਖਦੀ ਮੇਰੀ ਜੀਭ ਸੜ ਜਾਵੇ। ਉਹ ਡੂੰਘੇ ਹਉਕੇ ਵਿੱਚ ਗੁਆਚ ਗਿਆ। ਰੂਪਮਤੀ ਭੁਚਾਲ ਕੰਬਣੀ ਨਾਲ ਥਰ-ਥਰ ਕੰਬ ਰਹੀ ਸੀ। ਭਾਣਾ ਬੀਤ ਜਾਣ ਬਾਰੇ ਉਹ ਸਮਝ ਗਈ ਸੀ। ਉਸ ਮਜ਼ਬੂਤੀ ਨਾਲ ਆਪਾ ਸੰਭਾਲਿਆ। ਪਲੰਘ ਤੋਂ ਉੱਠੀ ਅਤੇ ਦਾਨੇ ਦਾ ਮੋਢਾ ਆ ਹਲੂਣਿਆ। "ਮੇਰੇ ਭਾਈ ਸਾਹਿਬ।" ਉਸ ਦੀਆਂ ਪਲਕਾਂ ਨੱਕੋ-ਨੱਕ ਭਰੀਆਂ ਹੋਈਆਂ ਸਨ। ਫਿਰ ਆਬਸਾਰ ਢਲਦੀ ਗਈ। "ਮੈਨੂੰ ਸਾਰੀ ਜਾਣਕਾਰੀ ਚਾਹੀਦੀ ਹੈ, ਦੱਸ, ਮੈਂ ਜੇਰੇ ਨਾਲ ਸੁਣਾਂਗੀ।" ਸੁਲਤਾਨ ਹਜ਼ੂਰ ਨਾਲ ਕਾਜ਼ੀ ਇਮਾਮਦੀਨ ਨੇ ਦਗ਼ਾ ਕਮਾਇਆ। ਆਦਮ ਖ਼ਾਨ ਤੋਂ ਧੋਖਾ ਦੇਣ ਲਈ ਚਿੱਠੀ ਲਿਖਵਾਈ। ਸਾਡੇ ਕੁਝ ਬਾਗ਼ੀ ਸਿਪਾਹੀ ਤੁਹਾਡੇ ਰਾਜ ਆ ਕੇ ਲੁੱਟ-ਮਾਰ ਕਰ ਰਹੇ ਸਨ। ਉਹਨਾਂ ਨੂੰ ਦਬਾਇਆ ਜਾਵੇ ਤੇ ਗ੍ਰਿਫ਼ਤਾਰ ਕਰਕੇ ਸਾਡੇ ਹਵਾਲੇ ਕੀਤਾ ਜਾਵੇ। ਸੁਲਤਾਨ ਝਾਂਸੇ ਵਿੱਚ ਆ ਗਏ ਤੇ ਜਾਂਦੇ ਹੀ ਘੇਰੇ ਵਿੱਚ ਆ ਗਏ। ਸੁਲਤਾਨ ਹਜ਼ੂਰ ਬਹਾਦਰੀ ਨਾਲ ਲੜੇ ਅਤੇ ਘੇਰਾ ਤੋੜ ਕੇ ਨਿਕਲ ਗਏ। ਪਰ ਦੁਸ਼ਮਣਾਂ ਦੂਹਰਾ ਘੇਰਾ ਪਾਉਣ ਲਈ ਅੱਧੀ ਫ਼ੌਜ ਮਾਂਡੂ ਦਾ ਰਾਹ ਰੋਕਣ ਲਈ ਲੁਕੋ ਛੱਡੀ ਸੀ। ਉਦੋਂ ਤੱਕ ਸਾਡੇ ਇੱਕ ਹਜ਼ਾਰ ਫ਼ੌਜੀ ਸ਼ਹੀਦ ਹੋ ਚੁੱਕੇ ਸਨ। ਕੁੱਲ ਸਿਪਾਹੀ ਤਿੰਨ ਹਜ਼ਾਰ ਸਨ। ਦੂਜੇ ਘੇਰੇ ਵਿੱਚੋਂ ਉਹ ਨਿਕਲ ਨਹੀਂ ਸਕੇ। ਸਮਝੋ ਚਾਰੇ ਪਾਸੇ ਹਥਿਆਰਾਂ ਦੀਆਂ ਕੰਧਾਂ ਉੱਸਰ ਪਈਆਂ ਸਨ। ਕਾਸ਼ ਉਹ ਕਿਲ੍ਹੇ ਪਹੁੰਚ ਜਾਂਦੇ। ਜੇ ਜ਼ਖ਼ਮੀ ਹਾਲਤ ਵਿੱਚ ਹੀ ਹੁੰਦੇ, ਫਿਰ ਹਾਲਾਤ ਹੋਰ ਹੀ ਹੋ ਜਾਣੇ ਸਨ। ਦਾਨਾ ਸਿਰ ਫੇਰ ਗਿਆ। ਰੂਪਮਤੀ ਨੇ ਦਾਨਾ ਦਾ ਮੋਢਾ ਛੱਡ ਦਿੱਤਾ। ਹਿੱਕ ਉੱਤੇ ਹੱਥ ਰੱਖੀ ਪਲੰਘ ਉੱਤੇ ਆ ਡਿੱਗੀ। ਉਸ ਨੂੰ ਜਾਣ ਦਾ ਇਸ਼ਾਰਾ ਦਿੱਤਾ। ਹੰਝੂਆਂ ਦੀ ਮੂੰਹ-ਜ਼ੋਰ ਘਰਾਲਾਂ ਵਗੀ ਜਾਂਦੀਆਂ ਸਨ। ਸੁਮਿਤਰਾ ਦਾਨੇ ਨੂੰ ਲੈ ਕੇ ਬਾਹਰ ਆ ਗਈ। ਨੌਕਰਾਂ ਨੂੰ ਹਦਾਇਤ ਦਿੱਤੀ, "ਇਸ ਦੀ ਪੂਰੀ ਸੇਵਾ ਕਰੋ। ਥੱਕਿਆ ਆਇਆ। ਇਹਦੇ ਘੋੜੇ ਦੀ ਮਾਲਸ਼ ਵੀ ਤੁਸਾਂ ਕਰਨੀ ਹੈ।" ਉਸ ਦਾਨਾ ਨੂੰ ਸਿਰ ਨਿਵਾ ਕੇ ਸਲਾਮ ਆਖੀ ਤੇ ਕਮਰਾਨੀ ਨੂੰ ਸੰਭਾਲਣ ਲਈ ਅੰਦਰ ਨੂੰ ਨੱਠ ਗਈ। ਧੰਨਵਾਦ ਜੀ।